ਹਾਂਜੀ, ਅੱਜ ਮੋਛੇ ਦਾ ਦਿਨ ਹੈ ਜੀ ਤੇ ਆ ਦੇਖੋ ਸਾਰੇ ਇੰਜੋਇਮੈਂਟ ਕਰ ਰਹੇ ਆ ਜੀ। ਤੇ ਇੱਧਰ ਸਾਡੇ ਅ, ਭੱਟੀ ਸਾਹਿਬ ਗਾ ਰਹੇ ਆ ਪਿੰਡ ਕੋਟਸੁਖੀਏ ਤੋਂ, ਬਹੁਤ ਵਧੀਆ। ਤੇ ਦੇਖੋ ਜੀ, ਕਹਿੰਦੇ ਨੇ ਕਿ ਕਲਾ ਕਿਸੇ ਦੀ ਮਾਂ ਦੀ ਨਹੀਂ ਹੁੰਦੀ ਗੀ, ਇਹ ਕਲਾ ਕਿਸੇ 'ਚ ਵੀ ਹੋ ਸਕਦੀ ਹੈ ਨਾ। ਤੇ ਆਹ ਦੇਖੋ ਜੀ, ਭੱਟੀ ਸਾਹਿਬ ਗਾ ਰਹੇ ਆ, ਬਹੁਤ ਸੋਹਣਾ ਗਾ ਰਹੇ ਆ ਨਾ। ਤੇ ਦਿਖਾਵਾਂਗੇ ਤੁਹਾਨੂੰ ਨੇੜਿਓਂ ਸਟੇਜ ਤੋਂ ਵੀ। ਤੇ ਆਹ ਸਾਰੇ ਬਈ ਇੰਜੋਇਮੈਂਟ ਕਰ ਰਹੇ ਆ, ਵਧੀਆ। ਠੀਕ ਆ ਜੀ, ਦੇਖ ਸਕਦੇ ਆ। ਹਾਂਜੀ ਹਾਂਜੀ, ਇਹਨੂੰ ਕਹਿੰਦੇ ਆ ਹੌਸਲਾ, ਹਨਾ, ਬੰਦੇ 'ਚ ਹੌਸਲਾ ਹੈਗਾ ਯਾਰ। ਦੇਖੋ ਯਾਰ, ਭਾਵਾਂ ਦੀ ਇੱਥੇ ਹਨਾ ਇਕੱਠ ਘੱਟ ਹੈ, ਪਰ ਫਿਰ ਵੀ ਗਾ ਰਹੇ ਆ, ਬਹੁਤ ਸੋਹਣਾ, ਵਧੀਆ ਗੱਲ ਹੈ। ਸਾਰੇ ਇੰਜੋਇਮੈਂਟ ਕਰ ਰਹੇ ਆ, ਬਹੁਤ ਸੋਹਣਾ। ਚਾਰੇ ਪਾਸੇ ਹਨਾ ਲੋਕ ਖੜੇ ਆ ਤੇ ਵਧੀਆ ਰੰਗਲਾ ਲਾਈ ਬੈਠਾ ਬੰਦਾ ਨਾ, ਦੇਖਣ ਵਾਲੀ ਗੱਲ ਹੈ। ਠੀਕ ਆ ਜੀ। ਆ ਵੀ ਕਿਹੜਾ ਨੇੜਾ ਦਿਖਾਉਣਾ ਜੀ ਤੁਹਾਨੂੰ ਆਪਾਂ। ਆ ਨੇੜੇ ਚੱਲਦੇ ਆ। ਹਾਂਜੀ ਹਾਂਜੀ, ਬਣਾ ਲਿਆ ਜੀ। ਇਹ।
ਹਾਂਜੀ,
ਹਾਂਜੀ, ਮੁਲਾਜ਼ਮ ਦਾ ਆਹ ਗੀਤ ਲਾਇਆ ਸੀਗਾ ਬਾਈ ਜੀ, ਪੁਲਿਸ ਮੁਲਾਜ਼ਮ ਜੀ, ਚੰਗਾ ਲੱਗਾ ਜੀ? ਹਾਂਜੀ, ਬਹੁਤ ਧੰਨਵਾਦ ਆ ਜੀ। ਬਸ ਠੀਕ ਆ ਜੀ, thank you. ਹਾਂਜੀ ਹਾਂਜੀ।
ਸਾਧ ਜਨਾ ਕਾ ਸੰਗ ਭਜ ਤਾਰਿਅਨ, ਸਾਕਤ ਨਿਕਟ ਜਨਮਾਇ ਵਿਕਾਰਿਅਨ।
ਅੱਛਾ, ਠੀਕ ਆ ਜੀ। ਹਾਂਜੀ ਯਾਰ, ਕਦੀ ਬਿਮਾਰੀ ਦਾ ਹੋਰ ਕੋਈ ਲਾ ਦਿੰਦੇ ਆ। ਹਾਂ,
ਦੇਖਿਆ ਜੀ, ਇਹ ਹੈ ਜੀ, ਕਹਿੰਦੇ ਹੁੰਦੇ ਨਾ ਵੀ ਕਿਸੇ ਨੂੰ ਕਲਾ ਦੇ ਨਾਲ ਬੰਨ੍ਹਣਾ ਬਹੁਤ ਵੱਡੀ ਗੱਲ ਹੁੰਦੀ ਹੈ ਨਾ। ਬਹੁਤ ਸੋਹਣੀ ਗੱਲ ਆ, ਮੁੰਡਾ ਗਾ ਰਿਹਾ ਹੈ, ਵਧੀਆ ਗੱਲ ਆ ਜੀ। ਹਾਂਜੀ ਹਾਂਜੀ, ਆ ਜੀ ਸਾਡੇ ਪਿੰਡ ਦਾ, ਅਹ ਵੈਸੇ ਤਾਂ ਬਾਈ ਲੱਗਦਾ ਸਾਡਾ, ਤੇ ਇਹ ਵੀ ਇੰਜੋਏ ਕਰ ਰਹੇ ਆ, ਬਹੁਤ ਸੋਹਣੀ ਗੱਲ ਆ, ਠੀਕ ਆ ਜੀ। ਅਹ ਤੇ ਆਹ ਦੇਖ ਸਕਦੇ ਆ ਸਾਰੇ ਪਾਸੇ ਅ, ਲੋਕੀ ਇੰਜੋਇਮੈਂਟ ਕਰ ਰਹੇ ਆ, ਬਹੁਤ ਸੋਹਣੀ ਗੱਲ ਆ ਨਾ। ਤੇ ਕਹਿੰਦੇ ਤੇ ਵੀ ਕਲਾ ਕਿਸੇ ਦੀ ਮਾਂ ਦੀ ਨਹੀਂ ਹੁੰਦੀ ਕਿਤੇ, ਪਰ ਨਾ ਕਹਿੰਦੇ ਤੇ ਵੀ ਇਹ ਇਹਦੇ ਵਾਸਤੇ ਵੀ ਹੌਸਲਾ ਚਾਹੀਦਾ, ਤੇ ਵੀਰ 'ਚ ਬਹੁਤ ਹੌਸਲਾ ਹੈ, ਤੇ ਇਸ ਕਰਕੇ ਅ, ਤੁਸੀਂ ਦੇਖ ਸਕਦੇ ਆ ਇਹ ਵੀ ਬਹੁਤ ਵਧੀਆ ਯਾਰ ਗਾ ਵੀ ਰਿਹਾ ਮੁੰਡਾ ਹਨਾ। ਤੇ ਚਾਰੇ ਪਾਸੇ ਦੇਖ ਸਕਦੇ ਤੁਸੀਂ ਨਾ, ਸਾਰੇ ਹੀ ਵਧੀਆ ਇੰਜੋਇਮੈਂਟ ਕਰ ਰਹੇ ਆ, ਠੀਕ ਆ ਜੀ। ਹਾਂਜੀ, ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰੋ ਜੀ, ਠੀਕ ਹੈ ਜੀ। ਤੇ ਵੱਧ ਤੋਂ ਵੱਧ ਸ਼ੇਅਰ ਕਰੋ ਵੀਡੀਓ ਨੂੰ, ਅੱਗੇ ਤੋਂ ਅੱਗੇ ਜਾ ਸਕੇ, ਕਿਉਂਕਿ ਇਸ ਵੀਰ ਦੀ ਕਲਾ ਅ, ਸਾਰੇ ਹੀ ਅ, ਪਾਸੇ ਲੋਕਾਂ ਨੂੰ ਦੇਖਣ ਨੂੰ ਮਿਲੇ, ਹੈ ਨਾ ਜੀ, ਕਿਉਂਕਿ ਇਹ ਬਹੁਤ ਵੱਡੀ ਗੱਲ ਆ ਹਨਾ ਯਾਰ। ਕਿਸੇ ਨੂੰ ਮੰਨ ਕੇ ਚੱਲੋ ਵੀ ਜਿਹੜੀ ਕਲਾ ਹੁੰਦੀ ਹੈ ਨਾ, ਕਲਾ ਇਹ ਦਿਖਾਉਣੀ ਬਹੁਤ ਔਖੀ ਹੁੰਦੀ ਹੈ ਨਾ। ਕਲਾ ਹਰ ਇੱਕ ਬੰਦੇ 'ਚ ਹੁੰਦੀ ਹੈ, ਪਰ ਇਹ ਵੀਰ ਦੇ ਵਿੱਚ ਕਲਾ ਦੇਖੋ ਵੀ ਯਾਰ ਬਹੁਤ ਸੋਹਣਾ ਗਾ ਰਿਹਾ ਹਨਾ। ਤੇ ਪਰ ਇੱਕ ਨਾਰਮਲ ਘਰ ਦੇ ਵਿੱਚੋਂ ਉੱਠ ਕੇ ਯਾਰ ਇਹ ਬੰਦਾ ਅ, ਗਾ ਰਿਹਾ ਹਨਾ, ਆਮ ਜਿਹਾ ਬੰਦਾ ਵਿਚਾਰਾ ਇਹ, ਤੇ ਕੋਈ ਯਾਨੀ ਕਿ ਬਹੁਤ ਕਰਿਆ ਕਰੋ ਯਾਰ, ਇਹੋ ਜਿਹੇ ਬੰਦੇ ਦੀ ਸਪੋਰਟ ਕਰਿਆ ਕਰੋ ਹਨਾ। ਅ, ਬਹੁਤ ਸੋਹਣਾ ਯਾਰ ਵੀਰ ਹਨਾ ਉਪਰਾਲਾ ਕਰੀ ਬੈਠਾ, ਵਧੀਆ ਗਾਈ ਜਾਂਦਾ ਨਾ, ਦੇਖ ਸਕਦੇ ਹੋ। ਕਰਿਆ ਕਰੋ ਯਾਰ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਡੀਓ ਨੂੰ ਹਨਾ, ਤੇ ਇਹਨਾਂ ਵੀਰਾਂ ਦੀ ਸਪੋਰਟ ਕਰਿਆ ਕਰੋ ਹਨਾ। ਇਹ ਨਿੱਕੇ ਘਰਾਂ ਦੇ ਵਿੱਚੋਂ ਉੱਠ ਕੇ ਅਹ, ਠੀਕ ਆ ਜੀ, ਇੰਨਾ ਹੌਸਲਾ ਰੱਖਦੇ ਵੀ ਅਸੀਂ ਯਾਰ ਕੁਛ ਕਰ ਸਕਦੇ ਹਾਂ ਹਨਾ। ਇਹਨਾਂ ਦੀ ਸਪੋਰਟ ਕਰਿਆ ਕਰੋ ਯਾਰ, ਸਪੋਰਟ ਵੱਧ ਤੋਂ ਵੱਧ ਕਰਿਆ ਕਰੋ, ਠੀਕ ਆ ਜੀ। Thank you.